ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਇੱਕ ਹੋਰ ਨਵੀਂ ਜਾਣਕਾਰੀ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ, ਜਿਹੜੀ ਕਿ ਬਹੁਤ ਜ਼ਰੂਰੀ ਹੈ ਉਹਨਾਂ ਸਾਬਕਾ ਫੌਜੀ ਵੀਰਾਂ ਦੇ ਲਈ, ਵੀਰ ਨਾਰੀਆਂ ਦੇ ਲਈ, ਜਿਹੜੇ ਆਪ ਜਾਂ ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਭਾਰਤੀ ਫੌਜ ਦੇ ਵਿੱਚ ਸੇਵਾ ਕਰਕੇ ਪੈਨਸ਼ਨ ਆਇਆ ਹੋਇਆ। ਸੋ ਉਹਨਾਂ ਨੂੰ ਇਹ ਜਾਣਕਾਰੀ ਸੁਣਨੀ ਬਹੁਤ ਜ਼ਰੂਰੀ ਹੈ। ਤੁਸੀਂ ਆਪ ਵੀ ਸੁਣੋ ਤੇ ਅੱਗੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਵੀ ਕਰੋ, ਕਿਉਂਕਿ ਫੌਜ ਦੇ ਵਿੱਚੋਂ ਜਦੋਂ ਵੀ ਕੋਈ ਜਵਾਨ ਕਿਸੇ ਵੀ ਰੈਂਕ ਤੇ ਪੈਨਸ਼ਨ ਆਉਂਦਾ ਹੈ, ਤਾਂ ਆਉਣ ਵੇਲੇ ਉਹਨੂੰ ਐਕਸ ਸਰਵਿਸਮੈਨ ਦੇ ਤੌਰ ਤੇ ਬਹੁਤ ਸਾਰੀਆਂ ਸਹੂਲਤਾਂ ਵਾਸਤੇ ਕਾਰਡ ਦਿੱਤੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ECHS ਕਾਰਡ ਵੀ ਦਿੱਤਾ ਜਾਂਦਾ ਹੈ, ਜਿਸ ਨੂੰ Ex Serviceman Contributory Health Scheme ਦਾ ਨਾਮ ਦਿੱਤਾ ਜਾਂਦਾ ਹੈ। ਜਿਵੇਂ CSD card ਹੁੰਦਾ ਹੈ, ਕੰਟੀਨ ਸਟੋਰ ਡਿਪਾਰਟਮੈਂਟ। ਸੋ ਇਹ ਸਾਬਕਾ ਫੌਜੀ ਵੀਰਾਂ ਨੂੰ ਉਹ ਆਪਣੇ ਅਤੇ ਆਪਣੇ ਪਰਿਵਾਰ ਦੇ ਮੈਂਬਰਾਂ ਦਾ ਸਿਹਤ ਦਾ ਇਲਾਜ ਕਰਾਉਣ ਦੇ ਲਈ ਇਹ ਜਿਹੜੀ ਸਹੂਲਤ ਦਿੱਤੀ ਜਾਂਦੀ ਹੈ। ਪਰ ਮੈਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰ ਰਿਹਾ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸ ਦੇਵਾਂ ਕਿ ਇਹਦੇ ਵਿੱਚ ਇੱਕ ਅਪਡੇਟ ਆਈ ਹੈ ਨਵੀਂ, ਕਿ ਜਿਨ੍ਹਾਂ ਸਾਬਕਾ ਸੈਨਿਕਾਂ ਦੀ ਜਾਂ ਉਹਨਾਂ ਦੇ ਡਿਪੈਂਡੈਂਟ ਦੀ ਉਮਰ 80 ਸਾਲ ਤੋਂ ਉੱਪਰ ਹੋ ਜਾਂਦੀ ਹੈ ਜਾਂ ਹੋ ਗਈ ਹੈ, ਸੋ ECHS ਕਾਰਡ ਜਿਹੜਾ ਹਰ ਸਾਲ ਵੈਲੀਡੇਸ਼ਨ ਕਰਾਉਣੀ ਪੈਂਦੀ ਸੀ, ਉਹਦੇ ਵਿੱਚ ਆਪਣੇ ਪਰਿਵਾਰ ਦੇ ਮੁਖੀ ਦੀ, ਤੁਹਾਡੇ ਮਾਤਾ ਪਿਤਾ, ਉਹਨਾਂ ਦੀ ਇਨਕਮ ਪ੍ਰੂਫ ਫਾਰਮ 26A ਲਾਉਣਾ ਪੈਂਦਾ ਸੀ। ਉਹ ਹੁਣ 80 ਸਾਲ ਤੋਂ ਉੱਪਰ ਵਾਲੇ ECHS card ਬੈਨੀਫਿਸ਼ਰਾਂ ਲਈ ਉਹ ਹੁਣ ਲਾਗੂ ਨਹੀਂ ਹੈ। ਉਹ ਤੁਹਾਨੂੰ ਹੁਣ ਹਰ ਸਾਲ ਵੈਲੀਡੇਸ਼ਨ ਨਹੀਂ ਕਰਾਉਣੀ ਪੈਣੀ। ਸੋ ਜਿਨ੍ਹਾਂ ਦੇ ਵੀ ਵੈਲੀਡੇਸ਼ਨ ਨਾ ਹੋਣ ਕਰਕੇ ਕਾਰਡ ਬਲੌਕ ਹੋਏ ਸਨ, ਆਪੋ ਆਪਣੇ ECHS ਸੈਂਟਰਾਂ ਦੇ ਵਿੱਚ ਜਾ ਕੇ, ਸਟੇਸ਼ਨ ਹੈੱਡਕੁਆਟਰ ECHS ਦਫ਼ਤਰ ਵਿੱਚ ਜਾ ਕੇ ਜਿਹੜੀ ਆਪਣੀ ECHS ਕਾਰਡ ਦੀ ਜਿਹੜੀ ਬਲੌਕ ਹੋਇਆ ਸੀ, ਉਹਨੂੰ ਤੁਸੀਂ ਅਨਬਲੌਕ ਕਰਾ ਸਕਦੇ ਹੋ, ਉਹਨੂੰ ਵਰਤੋਂ ਵਿੱਚ ਲਿਆ ਸਕਦੇ ਹੋ। ਪਹਿਲੀ ਜਾਣਕਾਰੀ ਤਾਂ ਇਹ। ਦੂਸਰੀ, ਤੁਹਾਨੂੰ ਸਭ ਨੂੰ ਬੇਨਤੀ ਹੈ, ਜਿਹੜੇ ਵੀ ਫੌਜ ਦੇ ਵਿੱਚੋਂ, ਜਦੋਂ ਮੈਂ ਪੈਨਸ਼ਨ ਆਇਆ ਸੀ ਤੇ 70,000 ਰੁਪਇਆ ਸਾਡਾ ਜਿਹੜਾ ਕੱਟਿਆ ਗਿਆ ਸੀ ਕਿ ਤੁਹਾਡੀ ਫੈਮਿਲੀ ਨੂੰ, ਤੁਹਾਡੇ ਡਿਪੈਂਡੈਂਟ ਨੂੰ ਅਸੀਂ ਪੈਨਸ਼ਨ ਜਾਣ ਤੋਂ ਬਾਅਦ ਇਲਾਜ ਦੇਵਾਂਗੇ। ਪਰ ਵੀਰੋ, ਮੈਂ ਕੋਈ ਝੂਠ ਬੋਲ ਕੇ ਜਾਂ ਕਿਸੇ ਦੀ ਤਾਰੀਫ ਕਰਕੇ ਵਿਊ ਲੈ ਕੇ ਪੈਸੇ ਕਮਾਉਣ ਵਾਸਤੇ ਨਹੀਂ ਤੁਹਾਡੇ ਨਾਲ ਗੱਲ ਕਰ ਰਿਹਾ। ਮੈਂ ਸੱਚਾਈ ਦੀ ਗੱਲ ਕਰ ਰਿਹਾ ਕਿ ਜਿਹੜੀ ਉਮੀਦ ਨਾਲ ECHS ਕਾਰਡ ਦੇ ਪੈਸੇ ਭਰੇ ਸਨ, ਜਿਹੜੀ ਖੁਸ਼ੀ ਨਾਲ ECHS ਕਾਰਡ ਅਸੀਂ ਬਣਵਾਇਆ ਸੀ, ਉਹ ਵਾਲਾ ਇਲਾਜ ਦੀ ਸਹੂਲਤ ਪਿਛਲੇ 6-7 ਸਾਲਾਂ 'ਚ ਕਦੇ ਵੀ ECHS centre 'ਚ ਨਹੀਂ ਮਿਲੀ। ਹੁਣ ਉਹਦੇ ਵਿੱਚ ਮੈਂ ਇਹ ਨਹੀਂ ਕਹਿੰਦਾ ਉਹ ECHS department ਦਾ ਕਸੂਰ ਹੈ ਜਾਂ ਤੁਹਾਡੇ ਲੋਕਲ ECHS ਜਿਹੜਾ ਉੱਥੇ ਕਮਾਂਡੈਂਟ ਬੈਠਦਾ, ਜਿਹੜਾ ਉੱਥੇ ਡਾਇਰੈਕਟਰ ਬੈਠਦਾ ਜਾਂ ਉੱਥੇ ਡਾਕਟਰ ਦਾ ਜਾਂ ਸਟਾਫ ਦਾ ਨਹੀਂ। ਇਹ ਸਾਰੀ ਜਿਹੜੀ ਤਾਣੀ ਹੈ ਜਿਹੜੀ ਉਹਦੇ ਵਿੱਚ ਆਪਾਂ ਵੀ ਸਾਰੇ ਸ਼ਾਮਲ ਆ, ਜਿਹੜੇ ਨਜਾਇਜ਼ ਫਾਇਦਾ ਉੱਥੇ ਗਲਤ ਤਰੀਕੇ ਨਾਲ ਚੱਕਦੇ ਨੇ। ਪਰ ਬੇਨਤੀ ਤੁਹਾਨੂੰ ਸਾਰਿਆਂ ਨੂੰ ਇਹੀ ਹੈ ਕਿ ਜਿਹੜਾ ਵੀ ਸਾਬਕਾ ਸੈਨਿਕ ਵੀਰ, ਚਾਹੇ ਤੁਸੀਂ ਕਿਸੇ ਵੀ ਰੈਂਕ ਵਿੱਚ ਪੈਨਸ਼ਨ ਆਏ ਹੋ, ਜੇਕਰ ਤੁਹਾਡਾ ECHS card ਬਣਿਆ ਔਰ ਤੁਸੀਂ ECHS centre ਤੋਂ ਦੂਰ ਰਹਿੰਦੇ ਹੋ, ਤਾਂ ਬੇਨਤੀ ਹੈ ਕਿ ਛੋਟੀ ਮੋਟੀ ਬਿਮਾਰੀ ਕਰਕੇ ਕਦੇ ਵੀ ECHS centre ਨਾ ਆਓ। ਆਪਣੇ ਘਰ ਦੇ ਨੇੜੇ ਲੋਕਲ ਡਾਕਟਰ ਦੇ ਕੋਲੋਂ, ਫੈਮਿਲੀ ਡਾਕਟਰ ਦੇ ਕੋਲੋਂ, ਮੁਹੱਲਾ ਕਲੀਨਿਕ ਦੇ ਵਿੱਚੋਂ, ਤੁਹਾਡੇ ਕੋਈ ਨੇੜੇ ਸਰਕਾਰੀ ਹਸਪਤਾਲ ਹੈ ਜਾਂ ਕੋਈ ਵੀ, ਜੇ ਛੋਟੀ ਮੋਟੀ ਪ੍ਰੋਬਲਮ ਹੈ ਸਰੀਰ ਦੀ ਤਾਂ ਉਹ ਤੁਸੀਂ ਆਪਣੇ ਉੱਥੇ ਕਰਵਾ ਲਓ। ਜੇ ਕੋਈ ਸੀਰੀਅਸ ਬਿਮਾਰੀ ਹੈ, ਕੋਈ ਭਿਆਨਕ ਬਿਮਾਰੀ ਹੈ, ਅਚਾਨਕ ਆ ਚੁੰਬੜੀ ਹੈ ਪਰਿਵਾਰ ਦੇ ਵਿੱਚ, ਜਿਹਦੇ ਤੇ ਤੁਹਾਨੂੰ ਲੱਗਦਾ ਖਰਚਾ ਬਹੁਤ ਹੋਣ ਵਾਲਾ ਹੈ, ਜਾਂ ਅਚਾਨਕ ਕੋਈ ਦੁਰਘਟਨਾ ਵਾਪਰ ਗਈ, ਕੋਈ ਐਕਸੀਡੈਂਟ ਹੋ ਗਿਆ, ਤਾਂ ਜ਼ਰੂਰ ECHS centre ਆਓ, ਉੱਥੋਂ ਰੈਫਰ ਕਰਾਓ। ਵਧੀਆ ਆਪਣੇ ਸ਼ਹਿਰ ਦੇ ਨੇੜੇ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਵਧੀਆ ਇਲਾਜ ਕਰਾਓ, ਇਸ ਸਹੂਲਤ ਦਾ ਫਾਇਦਾ ਲਓ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਰ ਜਿਨ੍ਹਾਂ ਬਜ਼ੁਰਗਾਂ ਦੀ ਉਮਰ ਜ਼ਿਆਦਾ ਹੈ ਤੇ ਉਹਨਾਂ ਨੂੰ ਲੱਗਦਾ ਹੈ ਕਿ ਛੋਟੀ ਮੋਟੀ ਬਿਮਾਰੀ ਅਸੀਂ ECHS centre ਦਿਖਾਉਣ ਚਲੇ ਜਾਂਦੇ ਹਾਂ। ਪਹਿਲੀ ਗੱਲ ਤਾਂ ਉਹ ਆਪਣੇ ਘਰ ਦੇ ਕਿਸੇ ਪਰਿਵਾਰ ਦੇ ਮੈਂਬਰ ਦਾ ਕੰਮ ਛੁਡਾ ਕੇ ਉਹਨਾਂ ਨੂੰ ਨਾਲ ਲੈ ਕੇ ਆਉਣਗੇ, ਗੱਡੀ ਦਾ ਤੇਲ ਫੂਕਣਗੇ, ਨਹੀਂ ਤਾਂ ਬੱਸ ਤੇ ਆ ਕੇ ਖੱਜਲ ਖੁਆਰ ਹੋਣਗੇ। ਫਿਰ ਬੱਸ ਸਟੈਂਡ ਤੋਂ ਲੈ ਕੇ ਕੈਂਟ ਦੇ ਗੇਟ ਤੱਕ, ਫਿਰ ਕੈਂਟ ਦੇ ਗੇਟ ਤੋਂ ਲੈ ਕੇ ECHS ਪੋਲੀਕਲੀਨਿਕ ਤੱਕ, ਫਿਰ ਉੱਥੇ ਤੁਸੀਂ ਆਉਂਦੇ ਹੋ, ਉੱਥੇ ਡਾਕਟਰ ਤੁਹਾਡੇ ਚੈੱਕਅਪ ਕਰਦਾ, ਕਈ ਵਾਰ ਤਾਂ ਡਾਕਟਰ ਹੀ ਨਹੀਂ ਹੁੰਦਾ। ਸਾਡੇ ਇੱਥੇ ਬਠਿੰਡੇ ਬਹੁਤ ਜ਼ਿਆਦਾ ਘਾਟ ਹੈ, ਬੜੀ ਵੈਕੈਂਸੀ ਬੜੇ ਵਾਰ ਉਹਨਾਂ ਨੇ ਕੱਢੀ ਪਰ ਡਾਕਟਰ ਨਹੀਂ ਮਿਲਦੇ। ਚਲੋ ਉਹਦੇ ਵੀ ਬਹੁਤ ਸਾਰੇ ਕਾਰਨ ਨੇ। ਫਿਰ ਤੁਹਾਨੂੰ ਉੱਥੇ ਜਿਹੜਾ ਡਾਕਟਰ ਬੈਠਾ ਹੋਏਗਾ, ਉਹ ਕੋਈ ਟੈਸਟ ਵਾਸਤੇ ਮਿਲਟਰੀ ਹਸਪੀਟਲ ਰੈਫਰ ਕਰੇਗਾ। ਫਿਰ ਜਦੋਂ ਨੂੰ ਤੁਸੀਂ ਮਿਲਟਰੀ ਹਸਪੀਟਲ ਜਾਓਗੇ, ਉਦੋਂ ਨੂੰ ਲੈਬ ਬੰਦ ਹੋ ਚੁੱਕੀ ਹੋਏਗੀ, ਜਾਂ ਉਹ ਤੁਹਾਨੂੰ ਦਵਾਈਆਂ ਲਿਖਣਗੇ, ਉਹ ਦਵਾਈਆਂ ਤੁਹਾਨੂੰ ਪੋਲੀਕਲੀਨਿਕ ਤੋਂ ਨਹੀਂ ਮਿਲਣੀਆਂ, MH ਦੇ ਸਟੋਰ ਤੋਂ ਮਿਲਣਗੀਆਂ, ਜਾਂ ਸਟੋਰ ਤੋਂ ਵੀ ਨਹੀਂ ਮਿਲਣੀਆਂ, ਬਾਹਰੋਂ ਲੈਣੀਆਂ ਪੈਣਗੀਆਂ। ਠੀਕ ਹੈ, ਤੁਸੀਂ ਜੇ ਚਾਹੁੰਦੇ ਹੋ ਕਿ ਇੱਕ ਵਾਰ ਟਰਾਈ ਕਰਨੀ ਹੈ ਵੀ ਨਹੀਂ ਮੈਂ ਜਾਣਾ, ਤਾਂ ਆ ਜਾਓ, ਕੋਈ ਉਹਦੇ ਵਿੱਚ ਗਲਤ ਗੱਲ ਨਹੀਂ। ਪਰ ਮੇਰਾ ਖੁਦ ਦਾ ਤਜਰਬਾ, ਮੇਰਾ ਪਰਿਵਾਰਕ ਮੈਂਬਰ ਕਿਸੇ ਵਜ੍ਹਾ ਕਰਕੇ ਸਾਨੂੰ ECHS centre ਜਾਣਾ ਪਿਆ। ਚਲੋ ਉਹਨਾਂ ਕੋਲ ਇਲਾਜ ਨਹੀਂ ਸੀ, ਪਹਿਲਾਂ ਉੱਥੇ ਖੱਜਲ ਖੁਆਰ ਹੋਏ ਕਾਫੀ ਦਿਨ, ਕਿਉਂਕਿ ਜਿਹੜੇ ਡਾਕਟਰ ਸਪੈਸ਼ਲਿਸਟ ਸੀ MH ਦੇ ਵਿੱਚ ਛੁੱਟੀ ਤੇ ਸਨ। ਸੋ ਓਨੇ ਦਿਨ ਅਸੀਂ ਵੇਟ ਕਰਦੇ ਰਹੇ, ਜਦੋਂ ਡਾਕਟਰ ਆਇਆ ਫਿਰ ਉਹਨੇ ਰੈਫਰ ਕਰ ਦਿੱਤਾ, ਉਹ ਕਹਿੰਦਾ ਇੱਥੇ ਇਲਾਜ ਨਹੀਂ। ਫਿਰ ਦੁਬਾਰਾ ਪੋਲੀਕਲੀਨਿਕ ਗਏ, ਫਿਰ ਉਹਨਾਂ ਨੇ ਸਿਵਲ ਹਸਪੀਟਲ ਰੈਫਰ ਕੀਤਾ। ਫਿਰ ਸਿਵਲ ਹਸਪਤਾਲ ਵਾਲੇ ਕਹਿੰਦੇ ਜੀ ਇੱਥੇ ਸਾਡੇ ਕੋਲੇ ਇੱਕ ਟੈਸਟ ਹੋਣਾ ਜਿਹੜਾ ਕਿ PGI Chandigarh ਹੁੰਦਾ, ਇੱਥੇ ਨਹੀਂ ਹੁੰਦਾ। ਹੁਣ ਜਦੋਂ ਅਸੀਂ ਦੁਬਾਰਾ PGI ਗਏ, ਉਹ ਕਹਿੰਦੇ ਨਹੀਂ ਜੀ, ਤੁਸੀਂ ਜਾਂ ਤੁਹਾਡਾ ਖਰਚਾ ਪਏਗਾ ਜਾਂ ਤੁਸੀਂ ECHS ਤੋਂ PGI ਨੂੰ ਰੈਫਰ ਕਰਾ ਕੇ ਲਿਆਓ। ਅਸੀਂ ਦੁਬਾਰਾ ਫਿਰ ECHS ਪੋਲੀਕਲੀਨਿਕ ਆਏ, ਫਿਰ ਇਹਨਾਂ ਨੇ ਮੋਹਾਲੀ ECHS refer ਕੀਤਾ, ਫਿਰ ਉੱਥੋਂ PGI refer ਕਰਾ ਕੇ ਫਿਰ PGI ਵੀ ਗਏ, ਉੱਥੋਂ ਵੀ ਬੜੇ ਉੱਥੇ ਚੱਕਰ ਲਾਉਣੇ ਪਏ, ਫਿਰ ਇਲਾਜ ਫਿਰ ਕਿਸੇ ਪ੍ਰਾਈਵੇਟ ਹਸਪਤਾਲ ਤੋਂ ਕਰਾਉਣਾ ਪਿਆ। ਕਹਿਣ ਦਾ ਮਤਲਬ ਦੋ ਤਿੰਨ ਵਾਰ ਮੇਰੇ ਨਾਲ ਇਸੇ ਤਰ੍ਹਾਂ ਹੋਇਆ।
ਪਰ ਜੇਕਰ ਮੈਂ ਤੁਹਾਨੂੰ ਇੱਕੋ ਬੇਨਤੀ ਕਰਨੀ ਚਾਹੁੰਦਾ, ਮੈਂ ਖੁਦ ਫੌਜ ਵਿੱਚ ਰਿਹਾ, ਮੈਨੂੰ ਪਤਾ ਹੈ ਕਿ ਇੱਕ ਫੌਜੀ ਜਵਾਨ ਕਿੰਨੀ ਮੁਸ਼ਕਿਲ ਦੇ ਨਾਲ ਫੌਜ ਵਿੱਚ ਨੌਕਰੀ ਕਰਦਾ। ਪੈਨਸ਼ਨ ਆਉਣ ਤੋਂ ਬਾਅਦ ਫਿਰ ਉਹਦੀਆਂ ਮੁਸ਼ਕਲਾਂ ਦੁੱਗਣੀਆਂ ਹੋ ਜਾਂਦੀਆਂ, ਤਨਖਾਹ ਘਟ ਜਾਂਦੀ ਹੈ, ਖਰਚੇ ਵੱਧ ਜਾਂਦੇ ਨੇ। ਸੋ ਉਹਨੂੰ ਲੱਗਦਾ ਹੈ ਕਿ ਮੈਂ ਜਿਹੜਾ ਇਲਾਜ ਤੇ ਖਰਚਾ ਹੁੰਦਾ ਉਹ ਮੈਂ ਫ੍ਰੀ ਵਿੱਚ ਕਰਾ ਲਵਾਂ, ਪਰ ਤੁਹਾਡਾ ਖਰਚਾ ਇਲਾਜ ਨਾਲੋਂ ਜ਼ਿਆਦਾ ECHS ਪੋਲੀਕਲੀਨਿਕ ਦੇ ਚੱਕਰ ਲਾਉਣ ਤੇ ਹੋ ਜਾਣਾ। ਸੋ ਇਹੀ ਬੇਨਤੀ ਹੈ ਕਿ ਜ਼ਿਆਦਾ ਹੀ ਕੋਈ ਮੁਸ਼ਕਲ ਆਉਂਦੀ ਹੈ, ਜ਼ਿਆਦਾ ਕੋਈ ਗੰਭੀਰ ਗੰਭੀਰ ਬਿਮਾਰੀ ਆ ਜਾਂਦੀ ਹੈ ਤੇ ਜ਼ਰੂਰ ਆਓ, ਇੱਥੋਂ ਰੈਫਰ ਕਰਵਾ ਕੇ ਆਪਣਾ ਸਿਵਲ ਦੇ ਵਿੱਚ ਇਲਾਜ ਕਰਾਓ, ਬੜੀ ਚੰਗੀ ਗੱਲ ਹੈ। ਪਰ ਛੋਟੀ ਮੋਟੀ ਵਜ੍ਹਾ ਕਰਕੇ ਕਦੇ ਵੀ ECHS centre ਨਾ ਆਓ, ਬਹੁਤ ਜ਼ਿਆਦਾ ਖੱਜਲ ਖੁਆਰ ਤੁਸੀਂ ਹੋਵੋਗੇ। ਮੈਂ ਰੋਜ਼ਾਨਾ ਇੱਥੇ ਬਜ਼ੁਰਗਾਂ ਨੂੰ ਦੇਖਦਾ, ਘਰ ਪਰਿਵਾਰ ਦੇ ਮੈਂਬਰਾਂ ਦਾ ਵੀ ਕੰਮ ਛੁਡਾ ਕੇ ਲਿਆਉਣਾ ਪੈਂਦਾ ਤੇ ਉਹ ਜਿਹੜੀ ਪਰੇਸ਼ਾਨੀ ਹੁੰਦੀ ਹੈ, ਬਿਮਾਰੀ ਦੂਰ ਤੱਕ ਹੀ ਹੋਣੀ ਆ, ਉਲਟਾ ਉਹ ਦਵਾਈਆਂ ਲੈਣ ਦੇ ਚੱਕਰ ਵਿੱਚ, ਫਿਰ ਦਵਾਈਆਂ ਦੇ ਬਿੱਲ ਦੇਣ ਦੇ ਚੱਕਰ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹੀ ਮੈਂ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਸੀ ਔਰ ਇਹੀ ਬੇਨਤੀ ਵੀ ਕਰਨੀ ਚਾਹੁੰਦਾ ਸੀ ਤੁਸੀਂ ਸਾਰਿਆਂ ਨੂੰ, ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਜਾਣਕਾਰੀ, ਤਾਂ ਲਾਈਕ ਜ਼ਰੂਰ ਕਰੋ ਔਰ ਆਪਣੇ ਜਿਹੜੇ ਕੀਮਤੀ ਸੁਝਾਅ ਉਹ ਵੀ ਦਿਓ ਤਾਂ ਕਿ ਇਹਦੇ ਵਿੱਚ ਕੀ ਸੁਧਾਰ ਕੀਤਾ ਜਾ ਸਕਦਾ, ਕੀ ਆਪਾਂ ਗੱਲਬਾਤ ਕਰ ਸਕਦੇ ਹਾਂ। ਔਰ ਵੱਧ ਤੋਂ ਵੱਧ ਆਪਣੇ ਦੋਸਤਾਂ, ਮਿੱਤਰਾਂ, ਗਰੁੱਪਾਂ ਦੇ ਵਿੱਚ ਇਹ ਵੀਡੀਓ ਸ਼ੇਅਰ ਵੀ ਕਰੋ ਤਾਂ ਕਿ ਹੋਰਨਾਂ ਦੀ ਵੀ ਜਾਣਕਾਰੀ ਵਿੱਚ ਵਾਧਾ ਹੋਵੇ। ਸੋ ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।